ਉਹ ਵਾਹਿਗੁਰੂ ਬੋਲਦਾ ਆਪਲੀ ਬੋਲਦਾ ਆਪ ਬੋਲਦਾ ਬਣੇ ਸਾਇਜ ਜਿਹੜਾ ਹੈਗਾ ਇਹ ਬੋਲਣ ਤੇ ਝੁਪਨੀ ਕਰਦਾ ਉਹ ਬੋਲਦਾ ਨਹੀਂ ਉਹਦਾ ਬਲਾਇਆ ਬੋਲਦਾ ਬਸ ਉਹ ਗੁਰਦੇਵ ਕਿ ਕੋਈ ਆਹੋ ਸਾਰਿਆਂ ਦਾ ਸਭ ਇੱਕੋ ਗੁਰਦੇਵ ਇੱਕ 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 ਹੀ ਸਰੂਪ ਸਭ ਹੈ ਇੱਕ ਹੈ ਜੋਤ ਜਾਣ ਬੋ ਇੱਕੋ ਹੀ ਸਰੂਪ ਹੈ ਸਾਰਿਆਂ ਦਾ ਜੋਤ ਫਿਰ ਕੋਈ ਹੋ ਗਏ ਦੋ ਅੱਡ ਅੱਡ ਕੇ ਹੋ ਗਏ ਚਾਹੇ ਹਿੰਦੂ ਆ ਚਾਹੇ ਮੁਸਲਮਾਨ ਆ ਚਾਹੇ ਸਿੱਖ ਆ ਚਾਹੇ ਇਸਾਈਅਤ ਐ ਐਡਾ ਬੜਾ ਡਿਸਕਸ ਕਰਕੇ ਜਿਵੇਂ ਕੋਈ ਕੇਸ ਡਿਸਕਸ ਕਰੀਦਾ ਹੈ ਦੇਤਾ ਸਿੱਖਾਂ ਨੂੰ ਸਿੱਖਾਂ ਦੇ ਵੇੜੀ ਵੰਦੀ ਫੇਰ ਇਹ ਜੋ ਕੌਮ ਕਹੀ ਜਾਂਦੇ ਕੌਮ ਕੀ ਦੀਏ ਸਤਿ ਕੌਮ ਦੀ ਤਾਂ ਫੱਟੀ ਪੋਚੀ ਪਈ ਐ ਇੱਥੇ ਕੌਮ ਆ ਮੂਰਖਾਂ ਦੀ ਕੌਮ ਦੀ ਆ ਮੂਰਖਾਂ ਦੀ ਉਹਨਾਂ ਨੇ ਜੋ ਗੱਲ ਕੀਤੀ ਸੀ ਨਾ ਕੌਮ ਤੇ ਸੁਗਾ ਫੇਰਿਆ ਸੀ ਦੁਬਾਰਾ ਕਿਉਂਕਿ ਇਹਨਾਂ ਨੇ ਕਰਨਾ ਰਾਜ ਅਸਲ ਚ ਸ਼ੁਰੂਦ ਹੁੰਦਾ ਰਾਜ ਦਾ ਵੀ ਜੇ ਕੌਮ ਨਾ ਬਣਾਈ ਤਾਂ ਅਸੀਂ ਤਾਂ ਕਹੇ ਤੁਸੀਂ ਜਾਵੋ ਗਈ ਤੁਸੀਂ ਤੁਹਾਨੂੰ ਨਹੀਂ ਕੋ ਬਚਾ ਸਕਦਾ ਹੁਣ ਜਿਹੜਾ ਆਪਣੇ ਗੁਰੂ ਨੂੰ ਛੱਡ ਜਵੇ ਉਹ ਜਾਊਗਾ ਉਹ ਰੋ ਰੋ ਉੱਡੋ ਇਹ ਕਿੱਥੇ ਮਿਲਦੀ ਹੈ ਉਹ ਡੋਡਾ ਇਹ ਡੋਊ ਕੌਣ ਹੈ ਤਾਂ ਗੁਰੂ ਨੂੰ ਛੱਡ ਕੇ ਤੁਸੀਂ ਤਾਂ ਆਪਣੇ ਰੂਹ ਤੁਹਾਨੂੰ ਕੋਈ ਟਿਕਾਣਾ ਨਹੀਂ ਸੁਣੇਗਾ ਜਿਹੜਾ ਗੁਰੂ ਨੂੰ ਛੱਡ ਜਾਂਦਾ ਉਹ ਟਿਕਾਣਾ ਕੋਈ ਨਹੀਂ ਦਿੰਦਾ ਹਾਂ ਸੰਗਤ ਨੂੰ ਬਖਾਦੀ ਸੀ ਉਹ ਨਾਲ ਜੇ ਤੁਹਾਡੇ ਮਗਰ ਹੈ ਤੁਸੀਂ ਬਥੇਰਾ ਕੁਝ ਕਰ ਲਿਆ ਉੱਡੋ ਛੁੱਟੀ ਕਰੋ ਉਹ ਛੁੱਟੀ ਕਰ ਦੂਗੀ ਸਦੈਨਾ ਤੀਜੇ ਜੋ ਪਤਾ ਲੱਗੂਗਾ ਰੌਲਾ ਧਮਗਾ ਰਲਦਾ ਫੇ ਤਾਂ ਪੜਨਗੇ ਉੱਡ ਸਾਰੇ ਪੜਨਗੇ ਸਮਝਾ ਜੂਗੀ ਸਮਝਾ ਜੂ ਇਹਨਾਂ ਦੀ ਫੱਟੀ ਆਪੇ ਪੋਝੂ ਇਹ ਲੋਕ ਕਰਤੱਬ ਉਹ ਕਰ ਰਿਹਾ ਜੋ ਕੁਝ ਕਰ ਰਿਹਾ ਅਜਾ ਰੌਲਾ ਪਾਇਆ ਕਿਨੇ ਪਾਇਆ ਇਹ ਆਪ ਕੋਈ ਨਹੀਂ ਬੋਲਦਾ ਇਹ ਵੀ ਬਰਾਏ ਬੋਲਦੇ ਨੇ ਸਾਰੇ ਖਸਮ ਦੇ ਉਹ ਖਬਰਾਂ ਕੀ ਨੇ ਕੀ ਡੱਗਾ ਮਾਰ ਦਿੰਦਾ ਇਹਨਾਂ ਨੂੰ ਬੋਲਣ ਵਾਲੇ ਨੂੰ ਕੋਈ ਨਹੀਂ ਪਤਾ ਉੜ ਕੇ ਢੋਲ ਪਿਆ ਤਮ ਬਿਆ ਨਾਲਾ ਨਿਆਣਾ ਤੇ ਇੱਟ ਮਾਰ ਦੂਰ ਨੇ ਬੋਲਣਗੇ ਅਬ ਜਰ ਇਹ ਨਿਆਣਾ ਨੇ ਇੱਟ ਜੋਗਨਾ ਮਾਰਦੀ ਉਹਨੇ ਬੋਲਣਾ ਇਹਦੇ ਖਬਰਾਂ ਕੌਣ ਇੱਟ ਮਾਰਦਾ ਇਹਨਾਂ ਦਰਸ਼ਣ ਦੇ ਬੋਲੀ ਜਾਂਦੇ ਨੂੰ ਆਪ ਨਹੀਂ ਪਤਾ ਇੱਟ ਕੌਣ ਮਾਰਦਾ ਇਹ ਤਾਂ ਕੋਈ ਇਟ ਮਰਾਉਂਦਾ ਗਿਆ ਤੇ ਤਾਂ ਬੋਲ ਪੈਂਦਾ ਉਹ ਕਿਸੇ ਨੇ ਕਹੇ ਤੇ ਇਟ ਮਰਾ ਦਿੰਦਾ ਬੋਲ ਪੈਂਦਾ ਕਾਰਨ ਕਰਨਾ ਤੇ ਕੋਈ ਬੋਲਣਾ ਦਾ ਹਾਂਜੀ ਇੱਕ ਹੀ ਸਰੂਪ ਸਭ ਹੈ ਇੱਕ ਹੈ ਜੋਤ ਜਾਣੀ ਉਹ ਇੱਕੋ ਹੀ ਸਰੂਪ ਹੈ ਸਾਰਿਆਂ ਦਾ ਇਸ ਕਰਕੇ ਜੋਤ ਵੀ ਇੱਕ ਹੈ ਇਹਨਾਂ ਦੇ ਕੋਈ ਭਰਮ ਪੈ ਜਿਹੜਾ ਮੰਨਣ ਵਾਲਾ ਮੂਰਖ ਪਰ ਭਰਮ ਨਹੀਂ ਮੰਨਣਾ ਚਾਹੀਦਾ ਬਿਲਕੁਲ ਵੀ ਦੇਹਰਾਮ ਸੀਤ ਸੋਈ ਪੂਜਾ ਉਹ ਨਿਵਾਜ ਹੋਈ ਦਿਉਰਾ ਵੀ ਉਹੀ ਹੈ ਇਟਾਂ ਦਾ ਬਣਿਆ ਹੋਇਆ ਫਗਲੇ ਹੈ ਕਹੇ ਜੀ ਉਗੜ ਘਰ ਕੋਟੀ ਕੋਈ ਕਹੇ ਜੀ ਹੋਣਾ ਲੋ ਇਟਾ ਸੋਣ ਤਾਂ ਹੋਈ ਐ ਇਹ ਦੋਰਾ ਮਸਜਿਦ ਦਾ ਗੁਰਦਾਰੇ ਦਾ ਕੋ ਨਕਸ਼ਾ ਦੂਆ ਬਣ ਕੇ ਫੇਰ ਕੀ ਹੋ ਗਿਆ ਉਹਦੇ ਵਾਸਤੇ ਲੜੀ ਜਾਂਦੇ ਢਾਂਚਾ ਜੀ ਫਲਾਨਾ ਜੀ ਕਿਥੋਂ ਦੰਨ ਦੱਸੋ ਕੀ ਹੁੰਦਾ ਕਹਿ ਜਾਓ ਬੇਟਾ ਜਿਹੜਾ ਕੀ ਹੈ ਅਸਲ ਦੇ ਵਿੱਚ ਧਰਮਤਾ ਇਹਨਾਂ ਨੇ ਕਰ ਰਾਂ ਇਹਦੀ ਝਗੜਾ ਤਾਂ ਹੋਰ ਕਰਦੇ ਇਹ ਤਾਂ ਹੋਵੇ ਧਰਮ ਦੇ ਦਾ ਕੋਈ ਰੌਲਾ ਨਹੀਂ ਰੌਲਾ ਤਾਂ ਹੋਰ ਹੀ ਗੱਲ ਦਾ ਧਰਮ ਵਾਲੇ ਪਾਸੇ ਤਾਂ ਛਾਣਾ ਨਹੀਂ ਰੌਲਾ ਪਉਣ ਸੂਣ ਖੜੀ ਰਖੜੀ ਹੈ। ਦੇਹਰਾ ਮਸਜਿਦ ਸੋਈ ਪੂਜਾ ਆ ਨਵਾਜ਼ ਹੋਈ। ਪੂਜਾ ਉਹੀ ਗੱਲ ਆ ਨਵਾਜ਼ ਵੀ ਉਹੀ ਗੱਲ ਆ। ਇਹ ਕੋਈ ਅਰਥ ਨਹੀਂ ਦੋਹਨੇ। ਦੇਵਰਾ ਕਹ ਲੋ ਜਾਏ ਮਸਜਿਦ ਕਹ ਲੋ ਉਹ ਵੀ ਕੋਈ ਗੱਲ ਆ। ਮਾਨਸ ਸਭ ਏਕ ਪੈ ਅਨੇਕ ਕੋ ਪਰਮਾਉ ਹੈ। ਅੱਜ ਵੀ ਵੀ ਕੋਈ ਨਾ ਸਾਰੇ ਪਛਾਤਾ ਤਾਂ ਸਾਰੇ ਬਣੇ ਹੋਣੇ ਸਾਰਿਆਂ ਦਾ ਨਾਂ ਆ ਆਦਮੀ ਹੈ। ਮਾਨਸ ਸਭ ਏਕ ਪੈ। ਉਈ ਕੋਈ ਨਾ ਆਦਮੀ ਜਨ ਨਾ ਆਦਮੀ ਰਖਤਾ ਇਤੋਂ ਹੀ ਹੋ ਗਏ ਫਿਰ ਅਨੇਕ ਉਹ ਭਰਮਾਓ ਹੈ ਹਾਂ ਜਿਹੜੇ ਅਨੇਕ ਬੰਦੇ ਨੇ ਉਹ ਪਰਮਿਚਿਤ ਭਰਮਾਓ ਹੈ ਉਹ ਪਰਮਿਚਿਤ ਜਿਹੜੇ ਅਡਡ ਬੰਦੇ ਨੇ ਉਹ ਪਰ ਉਹਨਾਂ ਨੂੰ ਭਰਮਾਉਂਦਾ ਇਹ ਗਿਆਨਤ ਉਹਨਾਂ ਦੇ ਮੂਰਖਤਾ ਵੱਕਰੇ ਵੱਕਰੇ ਬੰਦੇ ਨਾ ਮੂਰਖ ਨਾ ਅਗਿਆਨੀ ਨਾ ਪਰਮਿਚਿਤ ਨਾ ਸਭ ਇੱਕ ਦੇਵਤਾ ਅਦੇਵ ਜੱਛ ਗੰਧਰਵ ਤੁਰਕ ਹਿੰਦੂ ਦੇਵਤੇ ਨੇ ਅਦੇਵ ਨੇ ਜੱਛ ਗੰਧਰਵ ਨੇ ਤੁਰਕ ਨੇ ਚਾਹੇ ਹਿੰਦੂ ਨੇ ਨਿਆਰੇ ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਵ ਹੈ ਹਾਂ ਭੇਸ ਪਿਆਰੇ ਨਹਿਰੇ ਹੈਗੇ ਜੀ ਇਹਦੇ ਵੱਖਰੇ ਵੱਖਰੇ ਕੋਈ ਜੈਸਾ ਦੇਸ ਜੈਸਾ ਭੇਸ ਦੇਸ ਦਾ ਭੇਸ ਦਾ ਵਕਰਾ ਹੋ ਸਕਦਾ ਉੱਪਰ ਜਿਹੜੇ ਕੱਪੜੇ ਗਲੀਡੇ ਪਾਏ ਹੋਏ ਨੇ ਅੰਦਰ ਉਹਨਾਂ ਦਾ ਨਿਆਰੇ ਨਿਆਰੇ ਦੇਸਨ ਕੇ ਭੇਸ ਕੋ ਪ੍ਰਭਾਵ ਹੈ ਉਹਦਾ ਪ੍ਰਵਾਹ ਜ਼ਰੂਰ ਪਿਆ ਹੈ ਕਿਤੇ ਗਰਮ ਕੱਪੜੇ ਪਾਈ ਦੇ ਨਾ ਕਿਤੇ ਗਰਮ ਪਾਈ ਨਹੀਂ ਪਾਈ ਦੇ ਕਿਤੇ ਜਿਆਦਾ ਨੀਵੇਂ ਪੋਦ ਰਹੇ ਕਿਤੇ ਜਿਆਦਾ ਢੀਵੇਂ ਨਹੀਂ ਬੋਲਦੇ ਉਹ ਤਾਂ ਮੌਸਮ ਦੇ ਉੱਤੇ আর ਹੋ ਦੇਸਾਂ ਦੇ ਪ੍ਰਭਾਵ ਭੇਸ ਦਾ ਤਾਂ ਪ੍ਰਭਾਵ ਜ਼ਰੂਰ ਹੈ ਆ ਡੰਡ ਪਰ ਕੁਦਰਤ ਨੇ ਨਹੀਂ ਭੇਸ ਆਦਮੀ ਬਣਾਏ ਨੇ ਕੁਦਰਤ ਨੇ ਤਾਂ ਸਰੀਰ ਬਣਾਇਆ ਨਾ ਕੁਦਰਤ ਨੇ ਭੇਸ ਨਹੀਂ ਬਣਾਇਆ ਤੁਹਾਡਾ ਵਾਲਾ ਭੇਸ ਵੀ ਕੁਦਰਤ ਨੇ ਬਣਾਇਆ ਜਿਹੜਾ ਅਸੀਂ ਬਣਾਇਆ ਕੁਝ ਉਹ ਵੱਖਰਾ ਵੱਖਰਾ ਹੈ ਜਿਹੜਾ ਕੁਦਰਤ ਨੇ ਬਣਾਇਆ ਉਹ ਇੱਕੋ ਹੀ ਹੈ ਇੱਕ ਹੈ ਨਾਂਨ ਇੱਕ ਹੈ ਕਾਨ ਇੱਕ ਹੈ ਦੇਹ ਇੱਕ ਹੈ ਬਾਣ ਦੇਖੋ ਅੱਖਾਂ ਬਣਾਈਆਂ ਨੇ ਕੁਦਰਤ ਨੇ ਕੋਈ ਬਣਾਈਆਂ ਨੇ ਸਾਰਿਆਂ ਦੀ ਦੋ ਦੋ ਨੇ ਕਿਸੇ ਦੀ 2.5 ਦੀ ਨਾ ਤਿੰਨ ਨੇ ਨਾ ਇੱਕ ਹੈ ਕਾਨ ਵੀ ਦੋ ਦੋ ਨੇ ਸਾਰਿਆਂ ਨੇ ਬਣਾਏ ਇੱਕ ਹੈ ਦੇਹ ਦੇਹ ਵੀ ਇੱਕੋ ਜਿਹੀ ਦਿੱਤੀ ਹੈ ਸਰੀਰ ਵੀ ਇੱਕੋ ਜਿਹਾ ਦਿੱਤਾ ਸਾਰਿਆਂ ਨੂੰ ਇੱਕ ਹੈ ਬਾਣ ਇਕ ਕੋਈ ਹੱਦ ਤਾਂ ਸਾਰਿਆਂ ਦੀ ਇੱਕ ਬਾਣ ਮਰਨਾ ਜੰਮਣਾ ਖਾਕ ਬਾਦ ਅੱਤਸ਼ ਉਹ ਆਪ ਕੋ ਰਲਾਉ ਹੈ ਆ ਸਰੀਰ ਦਾ ਕੀ ਹੈ ਮਿੱਟੀ ਹੈ ਖਾਕ ਹਵਾ ਆਗਾ ਪਾਣੀ ਹੈ ਆਪ ਕੋ ਰਲਾਉ ਹੈ ਪਰ ਇਹ ਇਹਦਾ ਰਲਿਆ ਹੋਇਆ ਚਾਰਾਂ ਤਤਾਂ ਨਾਲ ਸਰੀਰ ਹੈ ਪੰਜਵਾਂ ਆਕਾਸ਼ ਵਿੱਚ ਹੈਗਾ ਹੀ ਹੈ ਇਹ ਪੰਜੇ ਤਤ ਰਿਆ ਸਾਰਿਆਂ ਵਿੱਚ ਹੀ ਨੇ ਕੁਦਰਤ ਦਾ ਨਾ ਘਟਵਾ ਤਾਂ ਕੁਝ ਨਹੀਂ ਸਾਰੇ ਕੋਈ ਜੀਤੀ ਦਿੱਤੀ ਹੈ ਹਾਂ ਅਸੀਂ ਜਿਹੜਾ ਭੇਖ ਭੂਖ ਬਣਾ ਲਿਆ ਹੋਰ ਬਣਾ ਲਿਆ ਇਹ ਪ੍ਰਭਾਵ ਪੈ ਗਿਆ ਸਾਡੇ ਤੇ ਇਲਾਕੇ ਦਾ ਰਿਵਾਇਜ਼ ਦਾ ਉਹ ਵਖਰਾ ਵਖਰਾ ਰੰਗ ਦਾ ਕਿਸੇ ਨੂੰ ਕੋਈ ਰੰਗ ਪਸੰਦ ਆ ਕਿਸੇ ਨੂੰ ਉਹ ਦਾ ਫਰਕ ਹੈਗਾ ਉਹ ਪ੍ਰਭਾਵ اٹਹ ਅੱਲਾ ਹੈ ਆ ਭੇਖ ਸੋਈ ਪ੍ਰਾਨ ਉਹ ਕਰਾਨ ਹੋਈ ਅੱਲਾ ਆ ਭੇਖ ਅੱਲਾ ਸਾਰੇ ਮੰਦਨ ਉਹ ਆਪੇ ਹੀ ਖੈ ਪਰਮਾਨੰ ਵੀ ਬੰਦ ਨੇ ਵੇਖ ਸਰੀਰ ਨਹੀਂ ਹੈ ਜਿੱਦੂ ਵੀ ਬੰਦ ਨੇ ਸਰੀਰ ਨਹੀਂ ਹੈਗਾ ਇਹ ਤਾਂ ਸਾਰੇ ਇੱਕੋ ਹੀ ਮਤਲੇ ਸਿੱਖ ਵੀ ਬੰਦ ਨੇ ਉਹਦੇ ਦੇ ਨਹੀਂ ਹੈ ਕੋਈ ਦੇਖਿਆ ਨਹੀਂ ਜਾ ਸਕਦਾ ਖੰਨ ਪ੍ਰਾਣੋਂ ਕੁਰਾਨ ਹੋਈ ਪ੍ਰਾਣਾਂ ਨਾ ਕੁਰਾਨ ਦੇ ਵਿੱਚ ਗੱਲਾਂ ਹੋਈ ਨੇ ਪੜ੍ਹ ਕੇ ਦੇਖ ਲਓ ਜੋ ਕੁਰਾਨ ਦੇ ਵਿੱਚ ਨਹੀਂ ਹੋਈ ਪ੍ਰਾਣ ਚਿੱਤੇ ਗੱਲਾਂ ਅੱਲਾਹ ਹੈ ਭੇਗ ਸੋਈ ਬਈ ਜੋ ਭਾਈ ਤੁਸੀਂ ਸੱਚ ਤੇ ਜਿਹੜਾ ਨਹੀਂ ਰਹਿੰਦਾ ਉਹ ਧੋਖਾ ਖਾਦਾ ਕੁਰਾਨ ਚ ਵੀ ਇਹੀ ਥੋਨੂੰ ਅੱਲਾਹ ਨੇ ਕਿਤਾਬ ਦਿੱਤੀ ਸੀ ਕਿਹੜਾ ਤੁਸੀਂ ਚੱਲੇ ਕੰਮ ਕਰਿਓ ਆ ਕਰਿਓ ਉਹ ਕਰਿਓ ਤੁਸੀਂ ਕੀਤਾ ਨਹੀਂ ਤੁਸੀਂ ਧਗੀਆਂ ਮਾਰਨ ਲੱਗੇ ਉਹ ਥੋੜੇ ਦੇ ਗਫਤਾ ਆ ਕੀ ਤੁਸੀਂ ਬੁਰੇ ਕੰਮ ਕਰਨ ਲੱਗੇ ਇਹ ਗੁਰਾਂ ਦੇ ਵਿੱਚ ਹੈ ਇਹ ਉਪਰਾਣਾਂ ਦੇ ਵਿੱਚ ਹੈ ਜਿਹੜਾ ਬੁਰੀ ਬੁਰਾਈ ਕਰੂਗਾ ਉਹਦਾ ਹਜ਼ਾਰ ਰੁਪਈਆ ਹੋਊਗਾ ਸਾਖੀਆਂ ਦੇ ਵਿੱਚ ਗੱਲਾਂ ਸਮਝਾਈਆਂ ਹੋਈਆਂ ਨੇ ਉੱਥੇ ਵੀ ਸਾਖੀਆਂ ਕਾਹੜੀਆਂ ਹੀ ਨੇ ਆਦ ਨੂੰ ਸਮਝਾਇਆ ਹੈ ਵੀ ਉਲਟੇ ਪਾਸੇ ਰੁਜਾਇਆ ਕਾ ਜੇ ਦੁੱਖ ਨਿਕਲ ਗਏ ਇੱਕ ਹੀ ਇੱਕ ਹੀ ਸਰੂਪ ਸਭ ਹੈ ਇੱਕ ਹੀ ਬਣਾਓ ਹੈ ਇੱਕੇ ਰੂਪ ਹੈ ਸਾਰਿਆਂ ਦਾ ਇਹ ਗ੍ਰੰਥਾਂ ਦਾ ਇੱਕ ਰੂਪ ਹੈ ਬਦਲਮ ਕੀ ਸੀ ਇਹ ਬਣਾਉਣ ਦਾ ਆਜ ਵੀ ਵੀ ਸਿੱਧੇ ਰਸਤੇ ਪਾਉਣ ਦੁਨੀਆ ਜਾਂ ਮਨ ਸ਼ਾਂਤੀ ਰਹੇ ਸਾਰਿਆਂ ਨੂੰ ਸੁਖ ਰਹੇ ਇਹ ਬਣਾਉਣ ਦਾ ਕੁਰਾਨ ਔਰ ਪੁਰਾਣ ਬਣਾਉਣ ਦਾ ਇਹ ਉਹਨਾਂ ਦਾ ਬਣਾਉਣ ਵਾਲਿਆਂ ਦਾ ਲਿਖਣ ਵਾਲਿਆਂ ਦਾ ਇਹ ਮਤਲਬ ਬਸਲਾ ਸੀ ਇਹ ਕਿਹ ਹੀ ਬਣਾਉ ਹੈ ਇਹ ਬਣਾਉਣ ਵਾਸਤੇ ਇਹ ਉਹਨਾਂ ਦਾ ਪ੍ਰਯੋਜਨ ਸੀ ਬਲ ਸ਼ਾਂਤੀ ਰਹੇ ਲੋਕ ਰਲ ਮਿਲ ਕੇ ਰਹਿਣ ਇਹਦੇ ਵਾਸਤੇ ਕੁਰਾਨ ਬਣੀ ਸਾਰਿਆਂ ਦਾ ਪ੍ਰੇਮ ਰਹੇ ਇਹਦੇ ਵਾਸਤੇ ਸਾਰੇ ਗ੍ਰੰਥ ਬਣਦੇ ਨੇ ਨਾ ਜੋ ਜੋ ਮਰਜੀ ਰਖ ਲੋ ਨਾ ਦੇ ਆ ਡੱਡ ਉਹ ਕਹਿੰਦਾ ਸਾਡੇ ਫਲਾਣਾ ਨੇ ਬਣਾਇਆ ਜੰਦਾ ਆ ਵਧੀਆ ਦੀ ਹੈ ਉਹ ਕੁਛ ਜਿਹੜੀ ਬਰਿਆਦਾ ਬਣਦੀ ਹੈ ਉਹ ਤੇ ਆ ਕੇ ਰੌਲਾ ਪੈਂਦਾ ਜੋ ਰਹਿਤ ਬਣਦੀ ਉਹ ਹੋਰ ਉਹ ਨਹੀਂ ਮਰਿਆਦਾ ਹੋਰ ਬਣ ਜਾਂਦੀ ਹੈ ਬਰਿਆਦਾ ਬਣ ਮੁਕ ਤੁਨ ਮਤ ਬਣਦੀ ਆ ਕੇ ਮਰੀਆ ਦਾ ਤਾਂ ਅੱਗੇ ਫਰਕ ਪੈਂਦਾ ਰਹਤ ਤੇ ਨਹੀਂ ਬਹੁਤਾ ਫਰਕ ਪਉਦਾ ਜੈਸੇ ਇੱਕ ਆਗ ਤੇ ਕਨੂਕਾ ਕੋਟ ਆਗ ਉੱਠੇ ਜਿਵੇਂ ਇੱਕ ਅੰਗ ਜਲਦੀ ਆ ਉਹ ਤੇ ਜੁਗਿਆਲੇ ਜਿਹੜੇ ਉੱਠਦੇ ਨੇ ਫਲੂਏ ਛੋਟੇ ਛੋਟੇ ਉੱਠਦੇ ਨੇ ਕਰੋੜਾ ਹੀ ਉੱਠਦੇ ਨੇ ਨਿਆਰੇ ਨਿਆਰੇ ਹੋਏ ਕਾ ਫਿਰ ਆਗ ਮੈਂ ਮਿਲਾਹੇਗੇ ਪਰ ਮੈਂ ਵੱਖਰੇ ਵੱਖਰੇ ਲੱਗਦੇ ਨੇ ਪਰ ਇਕੱਠੀ ਦਾ ਅੱਗ ਹੀ ਲੱਗਦੀ ਹੈ ਨਾ ਉਹ ਅੱਗ ਕੋਈ ਨਾ ਉਸਾਰੇ ਦਾ ਅੱਗ ਹੀ ਹੈ ਨਾ ਕੁੱਲਾ ਬਣਾ ਕੇ ਤਾਂ ਅੱਗੇ ਕਹਾਂਗੇ ਉਹਨੂੰ ਸਾਰਿਆਂ ਨੂੰ ਰੱਖਦੇ ਨੇ ਅਪਰ ਉੱਪਰ ਚੰਗਿਆੜੇ ਆਡੜ